ਸਰ, ਕੀ ਕਹਿਣਾ ਚਾਹੋਗੇ ਜਿਹੜਾ ਕੱਲ੍ਹ ਲਾਡੋਵਾਲ ਦੇ ਏਰੀਏ 'ਚ ਇੱਕ ਰਾਤੀ ਐਕਸੀਡੈਂਟ ਹੋਇਆ ਸਾਊਥ ਸਿਟੀ ਏਰੀਏ 'ਚ, ਕੀ ਕਹਿਣਾ ਚਾਹੋਗੇ?
ਜੀ, ਕੱਲ੍ਹ ਇੱਕ ਐਕਸੀਡੈਂਟ ਹੋਇਆ। ਸਾਨੂੰ ਇੰਟੀਮੇਸ਼ਨ ਲਗਭਗ ਰਾਤ ਦਸ ਕੁ ਵਜੇ ਮਿਲੀ ਸੀਗੀ ਕਿ ਇੱਕ ਐਕਸੀਡੈਂਟ ਹੋ ਗਿਆ ਮਲਕਪੁਰ ਬ੍ਰਿਜ ਕੋਲੇ, ਵੈਸਟਰਨ ਲਿਵਿੰਗ ਕੋਲੇ। ਅਤੇ ਉੱਥੇ ਜਾ ਕੇ ਮੌਕੇ 'ਤੇ ਦੇਖਿਆ ਗਿਆ ਤਾਂ ਇੱਕ ਗੱਡੀ ਹੋਂਡਾ ਸਿਟੀ ਸੱਤਰ ਨੱਬੇ ਗੱਡੀ, ਉਹਦੇ 'ਚ ਚਾਰ ਬੈਠੇ ਸੀਗੇ ਆਪਣੇ ਅਤੇ ਜਿਨ੍ਹਾਂ ਦੀ ਉਮਰ ਤਕਰੀਬਨ ਵੀਹ ਇੱਕੀ ਸਾਲ ਸੀਗੀ, ਮੁੰਡੇ ਸੀਗੇ। ਅਤੇ ਉਹਨਾਂ ਤੋਂ ਸ਼ਾਇਦ ਜੋ ਪਤਾ ਲੱਗਿਆ ਪੜਤਾਲ ਤੋਂ ਵੀ ਸਪੀਡ 'ਤੇ ਸੀਗੀ ਗੱਡੀ। ਗੱਡੀ ਸਪੀਡ 'ਤੇ ਹੋਣ ਕਰਕੇ ਉਹਨਾਂ ਤੋਂ ਕੰਟਰੋਲ ਨਹੀਂ ਹੋਈ ਗੱਡੀ, ਜੋ ਗੱਡੀ ਪਲਟ ਗਈ। ਉਹਦੇ 'ਚ ਇੱਕ ਬੱਚੇ ਦੀ ਮੌਤ ਹੋ ਗਈ ਸੀਗੀ ਮੌਕੇ 'ਤੇ, ਜੋ ਬਰੋਡ ਡੈਡ ਡੀ ਐਮ ਸੀ ਗਿਆ ਸੀਗਾ ਅਤੇ ਜਿਹਦਾ ਹੁਣ ਜੋ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਜੀ।
ਸਰ, ਹੋਰ ਜਿਹੜੇ ਬਾਕੀ ਤਿੰਨ ਜਣੇ ਆ ਉਹਨਾਂ ਦੇ ਕੀ ਆ?
ਇੱਕ ਜ਼ਿਆਦਾ ਸੀਰੀਅਸ ਹੈ ਜੋ ਵੈਂਟੀਲੇਟਰ 'ਤੇ ਹੈ ਜੀ, ਅਤੇ ਦੋ ਨੂੰ ਹੁਣ ਜੋ ਮੁੱਢਲੀ ਸਹਾਇਤਾ ਦੇ ਕੇ ਡੀ ਐਮ ਸੀ ਤੋਂ ਛੁੱਟੀ ਕੀਤੀ ਹੈ।
ਸਰ, ਪਤਾ ਲੱਗਿਆ ਕਿ ਜਿਹੜੇ ਅੱਗੇ ਦੋ ਬੈਠੇ ਸੀ ਉਹਨਾਂ ਨੇ ਸੀਟ ਬੈਲਟ ਲਗਾਈ ਹੋਈ ਸੀ, ਕਿ ਉਹਨਾਂ ਦਾ ਇਸ ਕਾਰਨ ਬਚਾਅ ਹੋ ਗਿਆ?
ਦੋ ਜੋ ਅੱਗੇ ਵਾਲੇ ਸੀਗੇ, ਦੋਨਾਂ ਨੇ ਸੀਟ ਬੈਲਟ ਲਗਾਈ ਸੀ, ਉਹਨਾਂ ਦਾ ਬਚਾਅ ਹੋ ਗਿਆ ਜੀ। ਦੇਖੋ ਜੀ, ਪਿੱਛੇ ਵਾਲਿਆਂ ਦਾ, ਪਿੱਛੇ ਤੋਂ ਇੱਕ ਦੀ ਡੈਥ ਹੋ ਗਈ, ਇੱਕ ਵੈਂਟੀਲੇਟਰ 'ਤੇ ਹੈ। ਇਸ ਤੋਂ ਮਤਲਬ ਕਿ ਮੈਂ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਪਲੀਜ਼ ਸੀਟ ਬੈਲਟ the use ਕਰੋ ਅਤੇ ਗੱਡੀ ਓਵਰ ਸਪੀਡ 'ਤੇ ਨਾ ਚਲਾਓ, ਤਾਂ ਕਰਕੇ ਆਪਾਂ ਆਪਣੇ ਘਰ ਸੇਫਲੀ ਅਤੇ ਬਾਕੀਆਂ ਲੋਕਾਂ ਦੀ ਵੀ ਸੇਫਟੀ ਦੇਖੀ ਜਾ ਸਕੇ।
ਸਰ, ਪਤਾ ਲੱਗਿਆ ਕਿ ਕਿਸ ਤਰ੍ਹਾਂ ਐਕਸੀਡੈਂਟ ਹੋਇਆ ਅਤੇ ਕਿ
ਐਕਸੀਡੈਂਟ ਜੋ ਪਤਾ ਲੱਗਿਆ ਪੜਤਾਲ ਤੋਂ, ਓਵਰ ਸਪੀਡ 'ਤੇ ਸੀਗੀ ਗੱਡੀ ਥੋੜ੍ਹੀ, ਇਸ ਕਰਕੇ ਜਦੋਂ ਮੋੜਨ ਲੱਗੇ, ਉੱਥੇ ਮੋੜ ਹੈ, ਜਦੋਂ ਮੋੜਨ ਲੱਗੇ ਗੱਡੀ ਪਲਟ ਗਈ ਸੀ।
ਗੱਡੀ ਪਲਟੀ ਹੈ ਜਾਂ ਗੱਡੀ ਪੁਲ ਤੋਂ ਥੱਲੇ ਗਿਰੀ ਹੈ, ਕੋਈ ਪਤਾ ਨਹੀਂ?
ਗੱਡੀ ਪਲਟੀ ਹੈ, ਨਾਲੇ ਥੋੜ੍ਹਾ ਜਿਹਾ ਹਾਈਟ 'ਤੇ ਸੀਗੀ, ਨਾਲ ਡਿੱਗ ਗਈ ਸੀ ਗੱਡੀ ਨਾਲ।
ਸਰ, ਲੱਗਦਾ ਨਹੀਂ ਕਿ ਦਿਨ ਬ ਦਿਨ ਮਤਲਬ ਸਾਊਥ ਸਿਟੀ ਏਰੀਏ 'ਚ ਕਿ ਲੋਕ ਰੈਸ਼ ਡਰਾਈਵਿੰਗ ਵੀ ਕਰਦੇ ਆ ਅਤੇ ਗੱਡੀਆਂ ਤੇਜ਼ ਚਲਾਉਂਦੇ, ਖਾਸ ਕਰ ਨੌਜਵਾਨ ਅਤੇ
ਜੀ ਬਿਲਕੁਲ, ਇਹ ਬਾਈਪਾਸ ਹੈ ਜੀ। ਬਾਈਪਾਸ ਖਾਲੀ ਹੋਣ ਕਰਕੇ ਸਾਨੂੰ ਸ਼ਿਕਾਇਤਾਂ ਮਿਲੀਆਂ, ਅਸੀਂ ਇਸ ਕਰਕੇ ਨਾਕਾਬੰਦੀ ਉੱਥੇ ਜ਼ਿਆਦਾ ਵਧਾ ਦਿੱਤੀ ਵਧਾ ਦਿੱਤੀ ਗਈ ਹੈ। ਬਾਕੀ ਟਰੈਫਿਕ ਵਾਲੇ ਮੁਲਾਜ਼ਮਾਂ ਨੂੰ ਵੀ ਕਿਹਾ ਗਿਆ ਵੀ ਜੇ ਇਹ ਰੈਸ਼ ਡਰਾਈਵਿੰਗ ਕਰਦਾ, ਉਹਨਾਂ ਦੇ ਚਲਾਨ ਕੀਤੇ ਜਾਣ ਅਤੇ ਬੋਂਡ ਕੀਤੀ ਜਾਏ। ਅਸੀਂ ਵੀ ਇਹੀ ਕੰਮ ਕਰਨਾ ਸ਼ੁਰੂ ਕਰਾਂਗੇ ਤਾਂ ਜੋ ਕਿਸੇ ਦੀ ਜਾਨ ਦੀ ਹਿਫਾਜ਼ਤ ਕੀਤੀ ਜਾ ਸਕੇ ਜੀ।
ਸਰ, ਕਿਤੇ ਨਾ ਕਿਤੇ ਲੱਗਦਾ ਨਹੀਂ ਤੁਹਾਨੂੰ ਕਿ ਪੇਰੈਂਟਸ ਨੂੰ ਵੀ ਬੱਚਿਆਂ ਨੂੰ ਗੱਡੀਆਂ ਦੇਣ ਤੋਂ ਪਹਿਲੇ ਦੱਸਣਾ ਚਾਹੀਦਾ, ਸਿਖਾਉਣਾ ਚਾਹੀਦਾ?
ਬਿਲਕੁਲ ਜੀ, ਹੁਣ ਤਾਂ ਉਹ ਟਾਈਮ ਆ ਗਿਆ ਅਤੇ ਗੱਡੀ ਤਾਂ ਬੱਚਿਆਂ ਨੂੰ ਦੇਣੀ ਹੀ ਨਹੀਂ ਚਾਹੀਦੀ ਹੈ ਅਤੇ ਰਾਤ ਨੂੰ ਜੋ ਵੀ ਆ ਵੀ ਅੱਠ ਵਜੇ ਤੋਂ ਪਹਿਲਾਂ ਘਰ ਪੁੱਜ ਜਾਣ। ਇਸ ਕਰਕੇ ਵੀ ਮਤਲਬ ਕਿ ਘਰ ਦੇ ਵੀ ਸੇਫ ਹੋ ਜਾਣ ਅਤੇ ਬਾਕੀ ਲੋਕ ਵੀ ਸੇਫ ਹੋਣ ਜੀ।